ਨਾਮ ਰਮਿੰਦਰ ਸਿੰਘ ਪੰਜਾਬ ਰੋਡ ਤੇ ਜਪਨ ਬਸ ਪੀਆਟੀਸੀ ਕੰਟਰੈਕਟ ਵਰਕੇ ਵਿਮਿੰਨ ਸ਼ਾਰ ਬੋਲਦਾ। ਨਾਮ ਹੈ ਪ੍ਰਧਾਨਾ ਜੀ। ਜਿਹੜਾ ਅੱਜ ਦਾ ਅਸੀਂ ਤੁਹਾਡੇ ਮੰਗ ਨਹੀਂ ਮਰਾਈ ਦੱਸਣਾ ਚਾਹੁੰਦੇ ਆਂ ਕਿ ਪੰਜਾਬ ਸਰਕਾਰ ਦੇ ਟ੍ਰਾਂਸਪੋਰਟ ਵਿਭਾਗ ਦੇ ਇਹਨੇ ਮਾੜੇ ਹਾਲਾਤ ਹੋ ਚੁੱਕੇ ਨੇ ਕਿ ਅੰਦਰ ਟਾਇਰ ਤੱਕ ਨਹੀਂ ਆ ਰਹੇ, ਸਪੀਅਰ ਪਾਰ ਤੱਕ ਨਹੀਂ ਆ ਰਿਹਾ। ਇੱਥੋਂ ਤੱਕ ਕਿ ਵਰਕਰਾਂ ਨੂੰ ਤਨਖਾਹਾਂ ਦੇਣ ਜੋਗੇ ਵੀ ਪੈਸੇ ਨਹੀਂ ਆ ਰਹੇ। ਵੱਡੇ ਵੱਡੇ ਦਾਅਵੇ ਕਰਨ ਵਾਲੀ ਸਰਕਾਰ ਤੇ ਟ੍ਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜਿਹੜਾ ਕਹਿ ਰਿਹਾ ਕਿ ਇੰਨਾ ਤਿੰਨਾ ਸਾਲਾਂ ਦੇ ਵਿੱਚ ਜਿਹੜਾ ਟਰਾਂਸਪੋਰਟ ਦਾ ਅਧਾਰਾ ਵਧੇ ਜਿਆ ਪਰ ਕਿਤੇ ਨਾ ਕਿਤੇ ਵਧੇਜ ਨਹੀਂ ਇਹ ਖੜਮ ਤੇ ਕੰਡੇ ਦੇ ਕਿਨਾਰੇ ਤੇ ਜਾ ਚੁੱਕਾ ਹੈ ਇਸ ਟਾਈਮ ਤੁਸੀਂ ਦੀਪੂ ਦੇ ਹਾਲਾਤ ਵੇਖੋ ਟਾਇਰ ਜਿਹੜੇ ਰੀਸੋਲ ਟਾਇਰ ਆ ਉਹ ਆਪਣੇ ਕਿਲੋਮੀਟਰ ਪੂਰੇ ਕਰ ਚੁੱਕੇ ਆ ਪਰ ਕਿਤੇ ਨਾ ਕਿਤੇ ਦੁਬਾਰਾ ਉਹਨਾਂ ਟਾਇਰਾਂ ਨੂੰ ਵਰਤਿਆ ਜਾ ਰਿਹਾ ਲੌਂਗ ਰੂਟ ਤੇ ਗੱਡੀ ਦੇ ਟਾਇਰ ਤੁਹਾਨੂੰ ਦਿਖਾਏ ਆ ਦੋ ਗੱਡੀਆਂ ਖੜੀਆਂ ਨਵੀਆਂ ਗੱਡੀਆਂ ਖੜੀਆਂ ਨਿੱਕੇ ਨਿੱਕੇ ਸਪੇਅਰ ਪਾਰਟ ਤੋਂ ਖੜੀਆਂ ਇੱਕ ਗੱਡੀ ਜਿਹੜੀ ਤੁਹਾਨੂੰ ਦਿਖਾਈ ਐ ਐਕਸੀਡੈਂਟ ਹੋਈ ਆ ਉਹ ਗੱਡੀ ਰਸਤੇ 'ਚ ਆਉਂਦੀ ਬ੍ਰੇਕ ਛੱਡ ਗਈ ਤੇ ਪਿਛਲੇ ਦਿਨੀ ਥੋੜੇ ਦਿਨ ਪਹਿਲਾਂ ਵੀ ਇੱਕ ਹਾ사ੜੀ ਪੂਰੇ ਵਿੱਚ ਹੀ ਹੋਇਆ ਕਿ ਗੱਡੀ ਬ੍ਰੇਕ ਛੱਡ ਗਈ ਤੇ ਕੰਧ 'ਚ ਵੱਜ ਗਈ ਅੰਦਰ ਕੰਮ ਨਹੀਂ ਹੋ ਰਿਹਾ ਗੱਡੀਆਂ ਦਾ ਸਪੀਅਰ ਪਾਰਟ ਨਹੀਂ ਆ ਰਿਹਾ ਇੱਥੋਂ ਤੱਕ ਕਿ ਬ੍ਰੀਸ ਨਟ ਇੱਕ 10 ਰੁਪਏ ਦਾ ਨਟ ਲੈਣ ਚੁੱਕੇ ਪੈਸੇ ਨਹੀਂ ਆ ਇਹ ਹਾਲਾਤ ਹੋ ਚੁੱਕੇ ਨੇ ਜੀ ਪੰਜਾਬ ਰੋਡਵੇਜ਼ ਅੰਦਰ ਦੇਖੇ ਗਿਆ ਕਿ ਇੱਕ ਮਿੰਨੀ ਬੱਸਾਂ ਵੀ ਖੜੀਆਂ ਨੇ ਜੋ ਕਿ ਨਵੀਆਂ ਕੁਆਡ ਹੋ ਰਹੀਆਂ ਨਵੀਆਂ ਬੱਸਾਂ ਉਹਨਾਂ ਦੇ ਹਾਂਜੀ ਉਹ ਬਾਦਲ ਸਰਕਾਰ ਨੇ ਪਿੰਡੂ ਸਰਵਿਸ ਬੱਸ ਚਲਾਈ ਸੀ ਉਹ ਚੱਲਣ ਜੋਗ ਆ ਔਰ ਕਿਤੇ ਨਾ ਕਿਤੇ ਮਹਿਕਮਾ ਉਹੀ ਗੱਲ ਹੈ ਕਿ ਸਰਕਾਰਾਂ ਦੇ ਧਿਆਨ ਨਹੀਂ ਇਸ ਨੂੰ ਚਲਾਉਣ ਵਾਲਾ ਪ੍ਰਾਈਵੇਟ ادارے ਨੂੰ ਜਿਵੇਂ ਕਿ ਪਿਛਲੇ ਦਿਨੀ ਕਿਲੋਮੀਟਰ ਸਕੀਮ ਦੀਆਂ ਬਸਾਂ ਲੈ ਕੇ ਆਏ ਸੀ ਲਾਲਜੀਤ ਭੁੱਲਰ ਟ੍ਰਾਂਸਪੋਰਟ ਮੰਤਰੀ ਇਹ ਉਸੇ ਦੀ ਮੰਸ਼ਾ ਹੈ ਕਿ ਜਿੱਦਾਂ ਡੀਪੂਆਂ ਦੇ ਵਿੱਚ ਗੱਡੀਆਂ ਖੜੀਆਂ ਰਹਿਣਗੀਆਂ ਤੇ ਅਸੀਂ ਕਿਲੋਮੀਟਰ ਸਕੀਮ ਆਪਣੇ ਕਹਿਤੀਆਂ ਦੇ ਪਾ ਕੇ ਤੇ ਰੋਡਵੇਜ ਨੂੰ ਖੋਰਾ ਲਾਇਆ ਜਾਊਗਾ ਪਰ ਦੇਖਿਆ ਜਬੇ ਜਿਹੜੀਆਂ ਰੀਸੋਲ ਟਾਇਰਾਂ ਨਾਲ ਗੱਡੀਆਂ ਚਲਾਈਆਂ ਜਾਂਦੇ ਨੇ ਉਹਨਾਂ ਹਾਲਾਤ ਮਾੜੇ ਨੇ ਰਸਤੇ ਜਾਂਦੇ ਕਿਤੇ ਗੱਡੀ ਫੜ ਜਾਂਦੇ ਟਾਇਰ ਫੜ ਜਾਂਦਾ ਕੌਣ ਜ਼ਿੰਮੇਵਾਰ ਇਸ ਦਾ ਦੇਖੋ ਜੀ ਕੱਲ ਦੀ ਗੱਲ ਹੈ ਸ਼੍ਰੀ ਮੁਖਤਰ ਸਾਹਿਬ ਡੀਪੂ ਦੀ ਗੱਡੀ ਚੰਡੀਗੜ੍ਹ ਤੋਂ ਬਠਿੰਡੇ ਜਾ ਰਹੀ ਸੀ ਉਹ ਉਹਦੇ ਰੀਸੋਲ ਟਾਇਰ ਸੀ ਉਹ ਆਪਣੀ ਕਿਲੋਮੀਟਰ ਤੈਅ ਕਰ ਚੁੱਕੇ ਸੀ ਤੇ ਭਰ ਕਿਤੇ ਨਾ ਕਿਤੇ ਟਾਇਰ ਨਾ ਹੋਣ ਕਰਕੇ ਉਹਨੂੰ ਗੱਡੀ ਨੂੰ ਚੰਡੀਗੜ੍ਹ ਤੋਂ ਵਾਪਸ ਜਿਹੜਾ ਲਾਉਣ ਭੇਜਿਆ ਗਿਆ ਤੇ ਰਸਤੇ 'ਚ ਉਹਦੇ ਟਾਇਰ ਜਿਹੜੇ ਪਾਟ ਗਏ ਤੇ ਦੋ ਲੜਕੀਆਂ ਦੀਆਂ ਲੱਤਾਂ ਟੁੱਟ ਗਈਆਂ ਜਿਮੇਵਾਰ ਫਿਰ ਉੱਥੇ ਇਹ ਹੋ ਜਾਂਦਾ ਵੀ ਜਿਨ੍ਹਾਂ ਨੇ ਕਲੇਮ ਲੈਣਾ ਹੁੰਦਾ ਉਹ ਡਰਾਈਵਰ ਕਨੈਕਟਰ ਤੇ ਪਰਚਾ ਕਰਾ ਦਿੰਦੇ ਆ ਮਹਿਕਮੇ ਦੇ ਉਹਦੇ ਵਿੱਚ ਕੁਝ ਨਹੀਂ ਹੁੰਦਾ ਜੀ ਮਹਿਕਮਾ ਬਚ ਕੇ ਨਿਕਲ ਜਾਂਦਾ ਆਪਣੀ ਗੱਡੀ ਦੀ ਜ਼ਮਾਨਤ ਕਰਾ ਲੈਂਦਾ ਪਰ ਡਰਾਈਵਰ ਕਨੈਕਟਰ ਦੀ ਜਾਨ ਜਿਹੜੀ ਉਹ ਕਸੂਤੀ ਫਾਜ ਜਾਂਦੀ ਆ ਉੱਥੇ ਜਵਾਬ ਦੇ ਡਰਾਈਵਰ ਕਨੈਕਟਰ ਦੀ ਹੋ ਜਾਂਦੀ ਵੀ ਤੁਸੀਂ ਗੱਡੀ ਕਿਉਂ ਲੈ ਗਏ ਜਦਕਿ ਮਹਿਕਮਾ ਇਦਾਂ ਹੀ ਤੋਰ ਦਿੰਦਾ ਵੀ ਲੈ ਜਾਓ ਫਿਰ ਨਸ ਦੇ ਕੇ ਦੋ ਪੰ ਬੱਸਾਂ ਖੜੀਆਂ ਨੇ ਨਵੀਆਂ ਜਿਹੇ ਕਿ ਹਰਦੁਆਰ ਦੇ ਖਸ਼ਮਲੇ ਚੱਲਦੀਆਂ ਉਹਨਾਂ ਦਾ ਕੀ ਪ੍ਰੋਬਲਮ ਆ ਜੀ ਦੇਖੋ ਜੀ ਸਮੇਂ-ਸਮੇਂ ਤੋਂ ਜਿਨ੍ਹਾਂ ਕਲੱਚ ਪਲੇਟ ਪਰ ਕਿਤੇ ਨਾ ਕਿਤੇ ਕਲੱਚ ਪਲੇਟਾਂ ਉਹੀ ਗੱਲ ਹੈ ਕਿ ਰੋਂਦੀ ਕਿਉਂ ਥਾਲੀ ਚ ਕੁਝ ਨਹੀਂ ਪੈਸਾ ਹੈ ਨਹੀਂ ਸਰਕਾਰ ਕੋਲ ਨਾ ਸਰਕਾਰ ਦੇ ਰਹੀ ਆ ਉਹ ਕਲੱਚ ਪਲੇਟਾਂ ਤਦ ਆਉਣਗੀਆਂ ਜਦ ਪੈਸਾ ਆਊਗਾ ਫਿਰ ਜਿਹੜੀ ਲਾਗੇ ਸ਼ਿਮਲੇ ਰੂਟ ਵਾਲੀ ਗੱਡੀ ਆ ਉਹ ਪਹਿਲਾਂ ਤਾਂ 3 ਦਿਨ ਸ਼ਿਮਲੇ ਖੜੀ ਰਹੀ ਜੀ ਉਹਦਾ ਸਟੀering ਪਾਈਪ ਬਾੜ ਗਿਆ ਪਰ ਦੇਖੋ ਸਟੀering ਪਾਈਪ ਵੀ ਇਹਨਾਂ ਕੋਲ ਹੈ ਨਹੀਂ ਅੰਦਰ ਪਾਉਣ ਵਾਸਤੇ ਉਹਦੇ ਵਾਸਤੇ ਵੀ ਪੈਸੇ ਹੈ ਨਹੀਂ ਬਜਟ ਹੈ ਨਹੀਂ ਤਾਂ ਕਹਿ ਦਿੰਦੇ ਆ ਜੀ ਆਹ ਹਾਲਾਤ ਹੋਏ ਪੈਨੇ ਪੰਜਾਬ ਰੋਵੇ ਜੀ ਪੰਨ ਬਸ ਕਿੰਨੇ ਦਿਨਾਂ ਤੋਂ ਗੱਡੀ ਖੜੀ ਹੈ ਨਹੀਂ ਇਹ ਇਹ ਤਕਰੀਬਨ ਇਹਨਾਂ ਨੂੰ ਗੱਡੀਆਂ ਨੂੰ ਖੜੀਆਂ ਨੂੰ ਹੋ ਗਿਆ ਜੀ ਹਰ ਦਵਾਰ ਉਹਨੂੰ ਹੋ ਗਿਆ ਤੇ ਉਹਨੂੰ 10 ਦਿਨੋਂ ਉਸ ਗੱਡੀ ਨੂੰ ਹੋ ਗਏ ਨੇ ਹਰ ਦਵਾਰ ਵਾਲੀ ਨੂੰ ਕਿਤਾ ਦੇਖਦੇ ਹੋ ਕਿ ਸਰਕਾਰ ਵਾਦੇ ਵੱਡੇ ਵੱਡੇ ਕਰੀ ਪਰ ਦਿਖਣ ਨੂੰ ਦੇਖੋ ਜੀ ਸਰਕਾਰ ਵਾਦੇ ਇਹਦੇ ਵੱਡੇ ਵੱਡੇ ਬਹੁਤ ਕਰ ਰਹੀ ਆ ਪਰ ਜਿਹੜੇ ਟਰਾਂਸਪੋਰਟ ਦੇ ਮੈਕਮੇਂ ਦੇ ਹਾਲਾਤ ਨੇ ਕਿਸੇ ਵੀ ਵਿਭਾਗ ਦੇ ਤੁਸੀਂ ਜਾ ਕੇ ਦੇਖ ਲਓ ਹਾਲਾਤ ਬੱਦ ਤੋਂ ਬੱਤਰ ਹੋਏ ਨੇ ਇਹ ਜਿਹੜੀ ਗੱਲ ਕਰਦੇ ਨੇ ਕਿ ਟਰਾਂਸਪੋਰਟ ਮੈਕਮਾ ਵਾਦੇ ਜਿਆ ਤੁਸੀਂ ਨਜ਼ਰ ਮਾਰ ਕੇ ਵੇਖ ਲਓ ਅੰਦਰ ਜਾ ਕੇ ਵੇਖ ਲਓ ਕਿੰਨਾ ਕੁ ਵਾਦੇ ਜਿਆ ਤਨਖਾਹਾਂ ਦੇਣ ਜੋਗੇ ਪੈਸੇ ਨਹੀਂ ਸਪੇਅਰ ਪਾਰਟ ਲਈ ਪੈਸੇ ਨਹੀਂ ਗਰੀਸ ਲਈ ਪੈਸੇ ਨਹੀਂ ਗੱਡੀਆਂ ਰੂਟ ਤੋਂ ਪਿੱਛੋਂ ਕੋਈ ਗੱਡੀ ਖਰਾਬ ਹੋ ਜਾਈ ਤਾਂ ਗੱਡੀ ਬਦਲ ਕੇ ਦਿੱਤੀ ਜਾਂਦੀ ਉਸ ਗੱਡੀ ਨੂੰ ਸਾਈਡ ਤੇ ਲਾ ਦਿੰਦੇ ਭਾਵੇਂ 10 ਦਿਨ ਖੜੀ ਰਵੇ 14 ਦਿਨ ਖੜੀ ਰਵੇ 15 ਦਿਨ ਖੜੀ ਰਵੇ ਪਰ ਸਮਾਨ ਜੋਗੇ ਪੈਸੇ ਹੈ ਨਹੀਂ ਆ ਤੇ ਜੇ ਕਿਤੇ ਡਰਾਈਵਰ ਆਪਣੇ ਕੋਲੋਂ ਲਾ ਲੈਂਦਾ ਹੁਣ ਜਿਹੜੀ ਗੱਡੀ ਮੱਜੀ ਆ ਉਹ ਡਰਾਈਵਰ ਨੂੰ ਪੈਸਾ ਪਾਉਣਗੇ ਕਿ 18000 ਤਨਖਾਹ ਦੇ ਵਿੱਚੋਂ ਡਰਾਈਵਰ ਗੱਡੀ ਦਾ ਕੰਮ ਵੀ ਕਰਵਾਵੇ ਪੈਂਚਰ ਵੀ ਲਵਾਵੇ ਟਾਇਰਾਂ ਦੀ ਵੀ ਦੇਖ ਰਿਕ ਕਰੇ ਤੇ ਫਿਰ ਸਰਕਾਰ ਠੇਕੇ ਤੇ ਗੱਡੀਆਂ ਦੇ ਦੇ ਸਾਨੂੰ ਦੇ ਦੇ ਆਪਣੇ ਮੁਲਾਜ਼ਮਾਂ ਨੂੰ ਦੇ ਦੇ ਇਹ ਕਮਾ ਕੇ ਦੇਈ ਜਾਂਦੇ ਆ ਫਰੀ ਸਬਰ ਸਹੂਲਤ ਨੇ ਧੂਆਂ ਘੜਤਾ ਜੀ ਸਰਕਾਰ ਦਾ 900 ਕਰੋੜ ਰੁਪਇਆ ਲੈਂਣ ਵਾਲਾ ਸਾਡਾ ਜੇ ਸਾਨੂੰ ਮਿਲ ਜਾਵੇ ਤਾਂ ਅਸੀਂ ਹਾਲਾਤ ਸਾਡੇ ਵਧੀਆ ਹੋ ਸਕਦੇ ਨੇ ਪਰ ਕਿਤੇ ਨਾ ਕਿਤੇ ਸਰਕਾਰ ਬੰਦ ਵੱਲ ਜਾ ਰਹੀ ਹੈ ਰੋਕਣ ਵੱਲ ਜਾ ਰਹੀ ਹੈ